ਕੇਂਦਰ ਸਰਕਾਰ ਦਾ ਉਹ ਗਲਤ ਹੈ, ਅਸੀਂ ਤੇ ਪੰਜਾਬ ਸਰਕਾਰ ਦੇ ਨਾਲ ਆ, ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ। ਔਰ ਮੈਂ ਤਾਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਕਿ ਉਹ ਕਿਸਾਨਾਂ ਦਾ ਮਸਲੇ ਜਿਹੜੇ ਹੱਲ ਕਰਨ ਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਦਿਨ ਬ ਦਿਨ ਖਰਾਬ ਹੋ ਰਹੀ ਹੈ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾਵੇ। ਅਸੀਂ ਸਾਰੇ ਲੋਕ ਕਿਸਾਨਾਂ ਦੀਆਂ ਮੰਗਾਂ ਦੀ ਜ਼ੋਰ ਹਮਾਇਤ ਕਰਦੇ। ਜਿਹੜੇ ਕਿਸਾਨਾਂ ਨੇ ਪਰਾਲੀ ਨਹੀਂ ਸਾੜੀ, ਉਹਨਾਂ ਕਿਸਾਨਾਂ ਨੂੰ ਡੀ ਸਾਹਿਬ ਨੇ ਇੱਕ ਉਹਨਾਂ ਦਾ ਸਨਮਾਨ ਸਮਾਰੋਹ, ਹੀਰੋ ਖਿਤਾਬ ਜਿਹੜਾ ਉਹਨਾਂ ਨੂੰ ਦਿੱਤਾ, ਉਹਨਾਂ ਦੀ ਮਾਈਕ ਮਤ ਵੀ ਕੀਤੀ ਹੈ। ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਆ। ਦੇਖਣ ਨੂੰ ਭਾਵੇਂ ਛੋਟਾ ਲੱਗਦਾ, ਪਰ ਇਹਦਾ ਮੰਤਵ ਜਿਹੜਾ ਬਹੁਤ ਵੱਡਾ ਹੈ, ਉਹ ਬਹੁਤ ਵੱਡਾ ਅਸਰ ਪਾਊਗਾ। ਸੋ ਮੈਂ ਪਹਿਲਾਂ ਤਾਂ ਡੀ ਸਾਹਿਬ ਦਾ, ਸਾਰੇ ਅਫਸਰਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਐਡਾ ਚੰਗਾ ਪ੍ਰੋਗਰਾਮ ਜਿਹੜਾ ਕੀਤਾ। ਔਰ ਮੈਂ ਨਾਲ ਹੀ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਭ ਨੂੰ ਜਿਹੜਾ ਪਰਾਲੀ ਨੂੰ ਅੱਗ ਲਾਉਣ ਤੋਂ ਜਿਹੜਾ ਸੰਕੋਚ ਕਰਨਾ ਚਾਹੀਦਾ। ਅੱਗ ਲਾਉਣ ਨਾਲ ਸਾਡੇ ਵਾਤਾਵਰਨ ਦਾ ਜਿਹੜਾ ਬਹੁਤ ਸੱਤਿਆਨਾਸ਼ ਹੁੰਦਾ, ਬੜੀਆਂ ਬਿਮਾਰੀਆਂ ਨੂੰ ਆਪਾਂ ਆਪ ਹੀ ਜਨਮ ਦੇ ਦਿੰਦੇ ਆ। ਉਹਦੇ ਵਾਸਤੇ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਯਾਰ ਆਪਾਂ ਇਹ ਕੰਮ ਜਿਹੜਾ ਬੰਦ ਕਰੀਏ। ਸੋ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ, ਚੰਗਾ ਸੀਗਾ, ਚੰਗਾ ਸੁਨੇਹਾ ਜਿਹੜਾ ਡੀ ਸਾਹਿਬ ਦੀ ਅਗਵਾਈ ਵਿੱਚ ਸਾਡੇ ਅਫਸਰਾਂ ਨੇ ਸਾਰੇ ਲੋਕਾਂ ਨੂੰ ਜਿਹੜਾ ਦਿੱਤਾ। ਬਸ ਇਹ ਅੱਜ ਦਾ ਸੁਨੇਹਾ ਸੀਗਾ ਕਿ ਆਪਾਂ ਪਰਾਲੀ ਨੂੰ ਜਿਹੜੀ ਉਹ ਅੱਗ ਨਹੀਂ।
ਉਪਜਾਊ ਸ਼ਕਤੀ ਵੀ ਘਟਦੀ ਹੈ ਜੀ ਜ਼ਮੀਨ ਦੀ ਜਿਹੜੀ ਪਰਾਲੀ ਨੂੰ ਅੱਗ।
ਨਾ ਨਾ, ਉਪਜਾਊ ਸ਼ਕਤੀ ਤੇ ਘਟਦੀ ਘਟਦੀ, ਸਾਡੇ ਸਰੀਰ ਤੇ ਕਿੰਨਾ ਅਸਰ ਪਾਉਂਦਾ ਉਹ ਧੂੰਆਂ। ਸਭ ਤੋਂ ਖਤਰਨਾਕ ਧੂੰਆਂ ਹੁੰਦਾ ਜਿਹੜਾ ਪਰਾਲੀ ਦਾ ਧੂੰਆਂ ਹੁੰਦਾ, ਸਮਝਦੇ ਕਿ ਦੀ ਗੱਲ? ਸਾਡੇ ਰੁੱਖ ਸੜ ਜਾਂਦੇ ਆ, ਬਹੁਤ ਕੁਝ, ਬਹੁਤ ਬਹੁਤ ਹੀ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈਗਾ। ਸੋ ਇਸ ਕਰਕੇ ਮਤਲਬ ਕਿਸਾਨ ਇਹਨੂੰ ਸਾੜਨਾ, ਸਰਕਾਰ ਨੇ ਬੜੀਆਂ ਸਬਸਿਡੀਆਂ ਦਿੱਤੀਆਂ, ਬੜੇ ਸੰਦ ਦਿੱਤੇ ਆ, ਬਹੁਤ ਕੁਝ ਕਰਦੀ ਸਰਕਾਰ। ਸੋ ਇਸ ਕਰਕੇ ਆਪਾਂ ਨੂੰ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ, ਆਪਣੇ ਆਪ ਦਾ ਸਹਿਯੋਗ ਕਰਨਾ ਚਾਹੀਦਾ। ਇਹ ਆਪਣਾ ਸਾਡਾ ਆਪਣਾ ਫਰਜ਼ ਹੈ ਕਿ ਆਪਾਂ ਆਪਣੇ ਵਾਤਾਵਰਨ ਨੂੰ ਠੀਕ ਰੱਖੀਏ।
ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਲਗਾਤਾਰ ਜਿਹੜੇ ਕਿ ਅੱਗ ਲਗਾਉਂਦੇ ਹੋਏ ਦਿਖਾਈ ਦਿੱਤੇ ਸੀ ਇਸ ਸੀਜ਼ਨ ਵਿੱਚ ਵੀ।
ਸਰ, ਪੰਜਾਬ ਸਰਕਾਰ ਕੀ
ਪਰਚੇ ਵੀ ਹੋਏ, ਪਰਚੇ ਵੀ ਹੋਏ ਉਸਦੇ ਬਾਵਜੂਦ।
ਨਹੀਂ, ਆਪਾਂ ਦੇਖੋ ਪਿਛਲੇ ਸਾਲ 1573 ਸੀਗੇ, ਐਤਕਾਂ 750 ਦੇ ਕਰੀਬ ਰਹਿ ਗਿਆ, ਅੱਧ ਤੋਂ ਵੀ ਥੱਲੇ ਆ ਗਿਆ।
ਜੀ।
ਅਗਲੀ ਵਾਰ ਆਪਾਂ ਉਪਰਾਲਾ ਕਰਾਂਗੇ ਤੇ ਹੋਰ ਥੱਲੇ ਆ ਜਾਊਗਾ। ਡੇ ਟੂ ਡੇ ਮਤਲਬ ਸਮੱਸਿਆ ਜਿਹੜੀ ਹੱਲ ਹੁੰਦੀ ਜਾ ਰਹੀ ਹੈ, ਕੋਈ ਗੱਲ ਨਹੀਂ, ਏਡੀ ਦੀ ਗੱਲ।
ਸਰ, ਕਈ ਪਿੰਡਾਂ ਵਿੱਚ ਸ਼ਿਕਾਇਤ ਹੁੰਦੀ ਹੈ ਕਿ ਸਰਕਾਰ ਵੱਲੋਂ ਪ੍ਰੋਪਰ ਮਸ਼ੀਨਰੀ ਨਹੀਂ ਪਹੁੰਚਦੀ, ਮਜਬੂਰੀ 'ਚ ਜਿਹੜੀ ਅੱਗ ਲਾਉਣੀ ਪੈਂਦੀ ਹੈ।
ਮੈਨੂੰ ਲੱਗਦਾ ਵੀ ਇਹ ਕਿਤੇ ਕਿਤੇ 1-2% ਭਾਵੇਂ ਕਿਤੇ ਹੋਵੇ, ਪਰ ਸਰਕਾਰ ਨੇ, ਮੈਂ ਵੀ ਐਗਰੀਕਲਚਰ ਮਿਨਿਸਟਰ ਹਾਂ, ਹਮੇਸ਼ਾ ਹੀ ਮਤਲਬ ਜਿਹੜਾ ਉਹਦਾ ਰੈਗੂਲਰ ਸਹੀ ਟਾਈਮ ਦੇ ਉੱਤੇ ਸੰਦ ਜਿਹੜੇ ਦਿੱਤੇ ਆ। ਪਰ ਕਈ ਥਾਵਾਂ ਤੇ ਪ੍ਰੋਬਲਮ ਆ ਜਾਂਦੀ, ਜਿੱਦਾਂ ਆਪਾਂ ਪੰਚਾਇਤ ਨੂੰ ਦੇ ਦਿੰਦੇ ਆ, ਉਹ ਪਿੰਡਾਂ ਦੀ ਧੜੇਬਾਜ਼ੀ ਇਦਾਂ ਦੀ ਹੁੰਦੀ ਆ ਕਿ ਉਹ ਕਈ ਇਹਦਾ ਕਈ ਮਸ਼ੀਨ ਮਿਲਦੀ ਮਿਲਦੀ ਤੁਹਾਨੂੰ ਲੇਟ ਹੋ ਜਾਂਦੀ ਆ। ਸੋ ਮੈਂ ਤੇ ਕੱਲ੍ਹ ਵੀ ਐਤਕਾ ਵੀ ਕੀਤਾ, ਕੋਆਪਰੇਟਿਵ ਸੁਸਾਇਟੀਆਂ ਨੂੰ, ਪੰਚਾਇਤੀ ਰਾਜ ਦੇ ਸਾਡੇ ਬੀਡੀਓ ਬਲਾਕ ਜਿਹੜੇ ਆ, ਖੇਤੀਬਾੜੀ ਦੇ ਜਿਹੜੇ ਬਲਾਕ ਆ, ਉਹਨਾਂ ਦੇ ਰਾਹੀਂ ਵੀ ਅਸੀਂ ਕਰਦੇ ਆ ਕਿ ਕੋਈ ਪਿੰਡਾਂ ਦੇ ਵਿੱਚ ਜਿਹੜਾ ਸੰਦ ਦਿੰਦੇ ਆ, ਉਹ ਇਦਾਂ ਧੜੇਬੰਦੀ ਕਰਕੇ ਕਿ ਉਹ ਨਾ ਮਿਲੇ ਤਾਂ ਉੱਥੋਂ ਲੈ ਸਕਦਾ। ਸਰਕਾਰ ਹਰ ਤਰ੍ਹਾਂ ਦਾ ਮਤਲਬ ਸਹਿਯੋਗ ਕਰ ਰਹੀ।
ਸਰ, ਇੱਕ ਛੋਟਾ ਜਿਹਾ ਸਵਾਲ ਹੋ ਰਿਹਾ ਕਿ ਡੱਲੇਵਾਲ ਸਾਹਿਬ ਜਿਵੇਂ ਲਗਾਤਾਰ ਜਿਹੜੇ ਉੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਆ, ਪਰ ਸੈਂਟਰ ਸਰਕਾਰ ਜਿਹੜੀ ਹੈ ਕੋਈ ਅਸਰ ਨਹੀਂ ਉਹਦੇ ਤੇ ਹੋ ਰਹੀ।
ਨਹੀਂ, ਕੇਂਦਰ ਸਰਕਾਰ ਦਾ ਉਹ ਗਲਤ ਹੈ, ਅਸੀਂ ਤੇ ਪੰਜਾਬ ਸਰਕਾਰ ਦੇ ਨਾਲ ਆ, ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ।
ਔਰ ਮੈਂ ਤਾਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਕਿ ਉਹ ਕਿਸਾਨਾਂ ਦਾ ਮਸਲੇ ਜਿਹੜੇ ਹੱਲ ਕਰਨ ਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਦਿਨ ਬ ਦਿਨ ਖਰਾਬ ਹੋ ਰਹੀ ਹੈ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾਵੇ। ਅਸੀਂ ਸਾਰੇ ਲੋਕ ਕਿਸਾਨਾਂ ਦੀਆਂ ਮੰਗਾਂ ਦੀ ਪੁਰਜ਼ੋਰ ਹਮਾਇਤ ਕਰਦੇ।